ਆਓ ਜੀ, ਅੱਜ ਪਿੰਡ ਧੌਲਾ ਦੇ ਬਲਵੰਤ ਨੇ ਫੇਰ ਮੇਲੇ ਲਾਤੇ, ਟੋਟਿਆਂ ਦੇ ਮੇਲੇ ਨੇ ਭੈਣੋ। ਅੱਜ ਕੱਟ ਪੀਸਾਂ ਦੇ ਜਿਹੜੇ ਤੁਸੀਂ ਲੈ ਕੇ ਆਉਣੇ ਹੋ, ਸੌ ਸੌ ਰੁਪਏ ਮੀਟਰ ਦੇ ਦਿਓ ਬਾਈ, ਦੋ ਦੋ ਸੌ ਰੁਪਏ ਮੀਟਰ ਦੇ ਦਿਓ। ਉਹ ਕਿਉਂ ਕਮੀਆਂ ਹੋਈਆਂ ਭੈਣੋ? ਬਲਵੰਤ ਖਾਲਸਾ ਪਿੰਡ ਧੌਲੇ ਵਾਲੇ ਨੇ ਅੱਜ ਰਿਕਾਰਡ ਤੋੜਤਾ। ਇੱਕ ਨੜਿੰਨਵੇਂ ਰੁਪਏ ਦਾ ਪੀਸ ਆ, ਚਾਰ ਦਾ ਨਿਕਲਿਆ ਵੇ, ਪੰਜ ਦਾ ਨਿਕਲਿਆ ਵੇ, ਜਿੰਨਾ ਮਰਜ਼ੀ ਲੈ ਜਾਓ ਭੈਣੋ। ਪਿੰਡ ਧੌਲੇ ਵਾਲਾ ਬਲਵੰਤ ਖਾਲਸਾ ਰੇਟ ਤੁਹਾਨੂੰ ਇਹੋ ਜਿਹੇ ਦਊਗਾ, ਜਿਹੜੇ ਪੰਜਾਬ ਵਾਲੇ ਰੌਲਾ ਪਾਉਂਦੇ ਨੇ, ਅਸੀਂ ਰੌਲਾ ਨਹੀਂ ਪਾਉਂਦੇ, ਹਿੱਕ ਦੇ ਜ਼ੋਰ ਤੇ ਕਹਿੰਦੇ ਆ, ਜਿਹੜੀ ਚੀਜ਼ ਕਹਾਂਗੇ ਉਹੀ ਚੀਜ਼ ਮਿਲੂਗੀ ਪਿੰਡ ਧੌਲੇ ਦੇ ਵਿੱਚ। ਕਰਾਸ, ਬਰਬਰੀ, ਟਿਸ਼ੂ ਜੋ ਵੀ ਲੈ ਲਓ, ਤੁਹਾਨੂੰ ਨਵਾਂ ਨਵਾਂ ਕੱਪੜਾ ਨਵੇਂ ਰੁਪਈਆਂ ਦੇ ਵਿੱਚ ਪੀਸ ਮਿਲੂਗਾ, ਹਜ਼ਾਰ ਦੇ ਬਾਰਾਂ ਵੀ ਦੇ ਦਾਂਗੇ। ਪਿੰਡ ਧੌਲੇ ਦੇ ਵਿੱਚ ਪਹੁੰਚ ਕੇ ਦੇਖੋ, ਰੌਣਕਾਂ ਬਣੀਆਂ ਪਈਆਂ ਨੇ, ਇਹੋ ਜਿਹੇ ਤੁਹਾਨੂੰ ਟੋਟੇ ਨਹੀਂ ਮਿਲਣੇ ਜੀ। ਭੈਣੋ, ਆਉਣਾ ਕਿੱਥੇ ਆ, ਤੁਸੀਂ ਨੋਟ ਕਰ ਲਓ। ਪਿੰਡ ਧੌਲਾ, ਨੇੜੇ ਅੜੀਸਰ ਗੁਰਦੁਆਰਾ ਸਾਹਿਬ, ਦੋ ਕਿਲੋਮੀਟਰ ਦੀ ਬਾੜ ਤੇ ਪਹੁੰਚ ਕੇ ਬਲਵੰਤ ਖਾਲਸੇ ਕੋਲੋਂ ਹਜ਼ਾਰ ਦੇ ਬਾਰਾਂ ਪੀਸ ਚੱਕੋ। ਜਿਹੜੇ ਸੌ ਸੌ ਰੁਪਏ ਦੇ ਮੀਟਰ ਦੇ ਵਿੱਚ ਚੱਕਦੇ ਹੋ ਭੈਣੋ, ਕਾਮਲੀਆਂ ਨਾ ਹੋਵੋ, ਬਲਵੰਤ ਖਾਲਸੇ ਦੀ ਦੁਕਾਨ ਤੇ ਪਹੁੰਚੋ। ਸਕਰੀਨ ਤੇ ਚੱਲੀ ਜਾਂਦਾ ਨੰਬਰ ਫੋਲੋ ਕਰ ਲਓ, ਬਲਵੰਤ ਖਾਲਸਾ ਆਪਣਾ ਪੇਜ ਨੰਬਰ ਆ। ਲੁੱਟ ਲਓ ਮੇਲਾ, ਚੱਕ ਦਾ ਫੱਟੇ।